ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਪੈਪਸੂ ਡਿਵੈਲਪਮੈਂਟ ਬੋਰਡ ਦੇ ਮੈਂਬਰ ਜਤਿੰਦਰ ਨਾਟੀ ਅਤੇ ਮੰਡੀ ਦੇ ਪ੍ਰਧਾਨ ਦਵਿੰਦਰ ਸਿੰਘ ਵੇਦਵਾਨ ਦੀ ਅਗਵਾਈ ਦੇ ਵਿੱਚ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆੜ੍ਹਤੀ ਭਰਾਵਾਂ ਨੇ ਹਿੱਸਾ ਲਿਆ। ਉਕਤ ਬੈਠਕ ਦੇ ਵਿੱਚ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਸ਼ਿਰਕਤ ਕੀਤੀ ਗਈ। ਉਕਤ ਬੈਠਕ ਦੇ ਵਿੱਚ ਪਹੁੰਚਣ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਆੜ੍ਹਤੀ ਭਾਈਚਾਰੇ ਦੇ ਵੱਲੋਂ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਮੈਡਮ ਨੀਨਾ ਮਿੱਤਲ ਨੇ। ਉਹਨਾਂ ਕਿਹਾ ਕਿ ਜੋ ਵਾਅਦੇ ਮੈਂ ਆੜ੍ਹਤੀ ਭਰਾਵਾਂ ਦੇ ਨਾਲ ਕੀਤੇ ਸੀ, ਉਹ ਵਾਅਦੇ ਮੈਂ ਪੂਰੇ ਕਰਨ ਦੇ ਵਿੱਚ ਲੱਗੀ ਹੋਈ ਹਾਂ। ਉਹਨਾਂ ਕਿਹਾ, ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਡਰ ਦਾ ਮਾਹੌਲ ਸੀ, ਉਹ ਬਿਲਕੁਲ ਖਤਮ ਹੋ ਚੁੱਕਿਆ ਹੈ। ਹੁਣ ਆੜ੍ਹਤੀ ਭਰਾ ਖੁੱਲ੍ਹ ਕੇ ਆਪਣਾ ਕੰਮ ਕਰ ਸਕਦੇ ਨੇ। ਮੈਂ ਕੋਈ ਐਮਐਲਏ ਨਹੀਂ, ਤੁਹਾਡੀ ਇੱਕ ਸੇਵਾਦਾਰ, ਤੁਹਾਡੀ ਭੈਣ ਤੇ ਤੁਹਾਡੀ ਧੀ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ, ਅਨਾਜ ਮੰਡੀ ਦੇ ਪ੍ਰਧਾਨ ਦਵਿੰਦਰ ਸਿੰਘ ਅਤੇ ਜਤਿੰਦਰ ਨਾਟੀ ਦਾ ਕੀ ਕੁਝ ਕਹਿਣਾ ਸੀ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ thanks ਕਰੂੰਗੀ ਆਪਣੇ ਵੀਰ ਜਤਿੰਦਰ ਨਾਟੀ ਜੀ ਦਾ ਤੇ ਪ੍ਰਧਾਨ ਦਵਿੰਦਰ ਜੀ ਦਾ, ਜਿਨ੍ਹਾਂ ਨੇ ਅੱਜ ਐਫਰਟ ਕਰਕੇ ਸਾਰੇ ਆੜ੍ਹਤੀ ਭਰਾਵਾਂ ਨੂੰ ਇੱਥੇ ਬੁਲਾਇਆ ਔਰ ਜਿਵੇਂ ਕਹਿੰਦੇ ਅੱਜ ਇੱਕ ਮੀਟਿੰਗ ਲਾ ਲਓ, ਪਰਿਵਾਰ ਮਿਲਣੀ ਲਾ ਲਓ, ਉੱਦਾਂ ਹੋਈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਆੜ੍ਹਤੀ ਭਰਾ ਆਏ ਔਰ ਮੈਂ ਆੜ੍ਹਤੀ ਭਰਾਵਾਂ ਨਾਲ ਜੋ ਵਾਅਦੇ ਕੀਤੇ ਸੀ ਮੈਂ ਪੂਰੇ ਕਰਨ ਲੱਗੀ ਹੋਈ ਹਾਂ। ਔਰ ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿੰਦੀ ਹਾਂ ਵੀ ਜਿਹੜਾ ਪਹਿਲਾਂ ਮੰਡੀ 'ਚ ਡਰ ਦਾ ਮਾਹੌਲ ਸੀ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਮੈਂ ਕੋਈ ਐਮਐਲਏ ਨਹੀਂ, ਤੁਹਾਡੀ ਇੱਕ ਸੇਵਾਦਾਰ ਹਾਂ, ਤੁਹਾਡੀ ਇੱਕ ਭੈਣ ਆ, ਤੁਹਾਡੀ ਧੀ ਆ। ਤੁਸੀਂ ਮੈਨੂੰ ਕੰਮ ਲਈ ਚੁਣਿਆ, ਉਹ ਕੰਮ ਮੈਂ ਕਰੀ ਜਾਊਂਗੀ।
ਤੇ ਮੈਡਮ, ਕਿਸ ਤਰ੍ਹਾਂ ਰਹੇਗਾ? ਹੁਣ ਥੋੜ੍ਹੇ ਦਿਨ ਰਹਿ ਗਏ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ? ਤੁਸੀਂ ਸਾਰੀ ਮੀਟਿੰਗਾਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਡਾਕਟਰ ਬਲਬੀਰ
ਦੇਖੋ ਸੰਦੀਪ ਜੀ, ਤੁਸੀਂ ਨਾਲ ਹੀ ਹੁੰਦੇ ਹੋ, ਤੁਸੀਂ ਦੇਖਦੇ ਹੋ ਲੋਕ ਆਪ ਮੁਹਾਰੇ ਆ ਰਹੇ ਨੇ। ਉਹ ਕਲੋਨੀਆਂ 'ਚ ਲੋਕ ਆ ਰਹੇ ਨੇ ਜਿਹੜਿਆਂ ਕਲੋਨੀਆਂ ਨੂੰ ਕਦੇ ਕਹਿੰਦੇ ਸੀ ਜੀ ਇਹ ਬੀਜੇਪੀ ਦੀ ਕਲੋਨੀ ਹੈ, ਅਕਾਲੀ ਦਲ ਦੀ ਕਲੋਨੀ ਹੈ, ਉਹ ਲੋਕ ਵੀ ਅੱਗੇ ਨਿਕਲ ਕੇ ਆ ਰਹੇ ਨੇ। ਉਹ ਲੋਕ ਪੰਜਾਬ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ। ਰਾਜਪੁਰਾ 'ਚ ਜਿਹੜੇ ਕੰਮ ਹੋ ਰਹੇ ਨੇ, ਉਹ ਸਾਰੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਦੇਖ ਰਹੇ ਆ। ਲੋਕ ਸਾਨੂੰ ਕਈ ਕਲੋਨੀਆਂ 'ਚ ਤਾਂ ਸਾਨੂੰ ਲੋਕ ਇਹ ਕਹਿਣ ਲੱਗ ਗਏ, ਕਹਿੰਦੇ ਜੀ ਤੁਸੀਂ ਕਿਉਂ ਆ ਰਹੇ ਹੋ, ਅਸੀਂ ਵੋਟਾਂ ਝਾੜੂ ਨੂੰ ਨਹੀਂ ਪਾਵਾਂਗੇ ਤਾਂ ਹੋਰ ਕਿਹਨੂੰ ਪਾਵਾਂਗੇ? ਇਸ ਕਰਕੇ ਮੈਂ ਇਹੀ ਕਹੂੰਗੀ ਕਿ ਡਾਕਟਰ ਬਲਵੀਰ ਤਿੰਨ ਲੱਖ ਦੀ ਲੀਡ ਨਾਲ ਜਿੱਤ ਰਹੇ ਨੇ ਔਰ ਬਹੁਤ ਅੱਛਾ ਰਿਜ਼ਲਟ ਆਏਗਾ ਔਰ ਤੇਰਾਂ ਜ਼ੀਰੋ ਦਾ ਸੁਪਨਾ ਮਾਨ ਸਾਹਿਬ ਦਾ ਜ਼ਰੂਰ ਪੂਰਾ ਹੋਏਗਾ।
ਮੈਮ, ਇੱਕ ਕੱਲ੍ਹ ਮੀਟਿੰਗ ਵੀ ਹੋਣ ਜਾ ਰਹੀ ਹੈ, ਉਹ ਮੀਟਿੰਗ ਕੀ ਹੈਗੀ? ਉਹਦੀ ਕਾਫੀ ਚਰਚਾ ਹੋ ਰਹੀ ਹੈ ਸ਼ਹਿਰ ਦੇ ਵਿੱਚ। ਕਿਸ ਤਰ੍ਹਾਂ ਦੀ ਮੀਟਿੰਗ ਰਹੇਗੀ ਉਹ, ਕਿਆ ਹੈ ਮੀਟਿੰਗ?
ਜਿਹੜੀ ਸਾਡੀ ਕੱਲ੍ਹ ਦੀ ਮੀਟਿੰਗ ਹੈ, ਸਾਡੇ ਜਿਹੜੇ ਵੀ ਬੂਥ ਇੰਚਾਰਜ, ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਸਮਰਥਕ, ਮੈਂ ਕਹੂੰਗੀ ਜਿਹੜੇ ਆਮ ਆਦਮੀ ਪਾਰਟੀ ਦੇ ਯੋਧੇ ਆ, ਜਿਹੜੇ ਬੂਥਾਂ ਤੇ ਬੈਠਦੇ ਨੇ, ਜਿਹੜੇ ਵਰਕਰ ਨੇ, ਚਾਹੇ ਉਹ ਕਿਸੇ ਵੀ ਅਹੁਦਿਆਂ ਤੇ ਹੈ, ਉਹਨਾਂ ਦੇ ਸਨਮਾਨ ਲਈ ਇੱਕ ਮੀਟਿੰਗ ਰੱਖੀ ਗਈ ਹੈ ਔਰ ਕੱਲ੍ਹ ਇਹ ਮੀਟਿੰਗ ਬੇਦੀ ਪੈਲੇਸ 'ਚ ਹੈਗੀ ਹੈ। ਬਾਰਾਂ ਵਜੇ, ਬਾਰਾਂ ਤੋਂ ਇੱਕ ਵਜੇ ਤੱਕ ਮੀਟਿੰਗ ਹੋਊਗੀ, ਉਸ ਤੋਂ ਬਾਅਦ ਲੰਚ ਹੋਊਗਾ, ਤਾਂ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਪਰਿਵਾਰ ਹੈ, ਇੱਕ ਹੋਰ ਜੋਸ਼ ਵਧਾਈਏ, ਇੱਕ ਦੂਜੇ ਦਾ ਜੋਸ਼ ਵਧਾਈਏ ਤੇ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਡਾਕਟਰ ਬਲਵੀਰ ਨੂੰ ਕਾਮਯਾਬ ਕਰੀਏ।
ਮੈਡਮ, ਇਹ ਮੀਟਿੰਗ ਸਿਰਫ ਆਪਣੇ ਹਲਕਾ ਰਾਜਪੁਰੇ ਦੇ ਹੈ ਕਿ ਡਾਕਟਰ ਬਲਬੀਰ ਜੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ?
ਨਹੀਂ, ਹਲਕਾ ਰਾਜਪੁਰੇ ਦੇ ਆ, ਡਾਕਟਰ ਬਲਵੀਰ ਜੀ ਦੇ ਬਹੁਤ ਰੁਝੇਵੇਂ ਹੈ, ਕੈਂਡੀਡੇਟ ਨੂੰ ਬਹੁਤ ਜ਼ਿਆਦਾ ਜਗ੍ਹਾ ਤੇ ਜਾਣਾ ਪੈਂਦਾ, ਤਾਂ ਇਹ ਹਲਕਾ ਰਾਜਪੁਰਾ ਦੀ ਹੀ ਰੱਖੀ ਗਈ।
ਉਹਨਾਂ ਨੂੰ ਆਈ ਹੈ ਕਿ ਕੋਈ ਦੋ ਸਾਲਾਂ ਦਾ ਰਿਪੋਰਟ ਕਾਰਡ ਵੀ ਤੁਸੀਂ ਪੇਸ਼ ਕਰ ਰਹੇ ਹੋ, ਜਿਵੇਂ ਕਿ ਪਿਛਲੇ ਸਾਲ ਇੱਕ ਸਾਲ ਦਾ ਰਿਪੋਰਟ ਕਾਰਡ ਪੇਸ਼ ਕੀਤਾ ਸੀਗਾ ਤੁਸੀਂ।
ਬਿਲਕੁਲ ਜੀ, ਕੱਲ੍ਹ ਨੂੰ ਮੈਂ ਆਪਣਾ ਦੋ ਸਾਲ ਦੇ ਜਿਹੜੇ ਕੰਮ ਕੀਤੇ ਹੈ, ਉਹਦਾ ਰਿਪੋਰਟ ਕਾਰਡ ਵੀ ਪੇਸ਼ ਕਰਨ ਜਾ ਰਹੀ ਹਾਂ। ਪਹਿਲਾਂ ਮੈਂ ਪਿਛਲੇ ਸਾਲ ਵੀ ਕੀਤਾ ਸੀ, ਕਿਉਂਕਿ ਜੇ ਮੈਂ ਕੰਮ ਕੀਤਾ ਤਾਂ ਮੇਰੇ ਵਲੰਟੀਅਰਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਸ ਨੂੰ ਚੁਣਿਆ, ਉਹਨੇ ਰਾਜਪੁਰੇ ਵਿੱਚ ਕੀ ਕੀਤਾ, ਤਾਂ ਉਹਦਾ ਪੂਰਾ ਦੋ ਸਾਲ ਦਾ ਰਿਪੋਰਟ ਕਾਰਡ ਵੀ ਉੱਥੇ ਪੇਸ਼ ਕੀਤਾ ਜਾਵੇ।
ਨਾਟੀ ਜੀ, ਕੀ ਕਹਿਣਾ ਚਾਹੋਗੇ? ਅੱਜ ਮੈਡਮ ਆਏ, ਇੰਨਾ ਇਕੱਠ ਕੀਤਾ ਤੁਸੀਂ।
ਮੈਂ thanks ਕਰਾਂਗਾ ਮੈਡਮ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਟਾਈਮ ਦਿੱਤਾ। ਅਸੀਂ ਵਿਸ਼ਵਾਸ ਦਵਾਉਂਦੇ ਹਾਂ ਕਿ ਇੱਕ ਇੱਕ ਵੋਟ ਪਵਾ ਕੇ ਮੈਡਮ ਨੂੰ ਕਾਮਯਾਬ ਕਰਾਂਗੇ, ਡਾਕਟਰ ਸਾਹਿਬ ਨੂੰ ਕਾਮਯਾਬ।
ਨਾਟੀ ਜੀ, ਜੋ ਤੁਹਾਡੇ ਕੋਲ ਅਹੁਦਾ ਹੈਗਾ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੈਪਸੂ ਡਿਵੈਲਪਮੈਂਟ ਬੋਰਡ ਦਾ, ਆਪਾਂ ਕਦੀ ਸੋਚਿਆ ਸੀਗਾ ਕਿ ਕਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ ਤੇ ਇੰਨਾ ਵੱਡਾ ਅਹੁਦਾ ਸਾਨੂੰ ਮਿਲੇਗਾ?
ਬਹੁਤ ਫਕਰ ਹੈ ਜੀ, ਜਿੰਨਾ ਮਾਣ ਦਿੱਤਾ ਪਾਰਟੀ ਨੇ, ਬਹੁਤ ਬਹੁਤ ਫਕਰ ਹੈ।
ਮੈਂ ਆਪਣੇ ਅੱਧੇ ਬੋਲ ਤੇ ਮੇਰੇ ਕੋਲ ਸਾਰੇ ਆੜ੍ਹਤੀ ਆਏ ਆ, ਬਹੁਤ ਬਹੁਤ ਉਹਨਾਂ ਦਾ ਮਤਲਬ thanks ਕਰਦਾ। ਸਾਰੇ ਇੱਕ ਇੱਕ ਵੋਟ ਪਵਾਵਾਂਗੇ, ਫੋਨ ਦੁਬਾਰੇ ਫਿਰ ਕਰਾਂਗੇ, ਇੱਕ ਵਾਰੀ ਅਸੀਂ ਡੋਰ ਟੂ ਡੋਰ ਵੀ ਜਾਵਾਂਗੇ। ਬਾਕੀ ਮੈਡਮ ਨੀਨਾ ਮਿੱਤਲ ਜੀ ਆ ਸਾਡੇ ਤੇ, ਇਹਨਾਂ ਨੇ ਪੂਰਾ ਹੱਥ ਹੈ ਸਾਡੇ ਸਿਰ ਤੇ। ਸਾਰੇ ਆੜ੍ਹਤੀਆਂ ਦੇ ਕੰਮ ਦਿਨ ਰਾਤ ਹੋ ਰਹੇ ਆ, ਪਰ ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਪੈਣਗੀਆਂ।
ਜਿਵੇਂ ਕਿ ਤੁਸੀਂ ਉੱਥੇ ਕਹਿ ਰਹੇ ਸੀਗੇ ਕਿ ਹੁਣ ਕੋਈ ਅਫਸਰਸ਼ਾਹੀ ਉਰੇ ਹਾਵੀ ਨਹੀਂ ਹੈ, ਤੇ ਉਹ ਕਿਸ ਤਰ੍ਹਾਂ ਦੀ ਮਤਲਬ ਤੁਹਾਨੂੰ ਲੱਗਦਾ ਹੈ ਕਿ ਆੜ੍ਹਤੀ ਭਰਾ
ਹਾਂਜੀ, ਪਹਿਲਾਂ ਅਫਸਰਸ਼ਾਹੀ ਹਾਵੀ ਹੁੰਦੀ ਸੀ, ਹੁਣ ਕੋਈ ਅਫਸਰਸ਼ਾਹੀ ਹਾਵੀ ਨਹੀਂ। ਨਾਲ ਦੀ ਨਾਲ ਤੁਸੀਂ ਜਿੰਨੀਆਂ ਫਸਲਾਂ ਚੱਕੀਆਂ ਆਮ ਆਦਮੀ ਪਾਰਟੀ ਨੇ, ਕੋਈ ਦਿਖਾ ਦਿਓ ਕਿਸਾਨ ਕਹਿ ਦੇਵੇ ਹੱਥ ਖੜਾ ਕਰਕੇ ਵੀ ਅਸੀਂ ਤੰਗ ਹੋਏ ਹਾਂ, ਬਿਲਕੁਲ ਵੀ ਨਹੀਂ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਮੰਗ ਜਿਹੜੀ ਆਪਾਂ ਪੂਰੀ ਕਰਨ ਜਾ ਰਹੇ ਹਾਂ ਆੜ੍ਹਤੀ ਭਰਾਵਾਂ ਦੀ ਸੀਗੀ?
ਇੱਕ ਸੜਕ ਦਾ ਬਸ ਮੁੱਦਾ ਸੀ, ਉਹ ਸਾਡਾ ਆ ਗਿਆ ਇੱਟਾਂ, ਉਹ ਪੂਰਾ ਹੋ ਗਿਆ ਆੜ੍ਹਤੀਆਂ ਦਾ, ਉਹੀ ਸੜਕ ਦਾ ਹੀ ਸੀ, ਬਾਕੀ ਤਾਂ ਕੋਈ ਮੁੱਦਾ ਨਹੀਂ ਹੈ ਸਾਡਾ।
ਠੀਕ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।